ਗੁਰਬਾਣੀ ਚ ਵਾਰ-ਵਾਰ ਸਤਿਗੁਰੂ ਜੀ ਨੇ ਸਾਨੂੰ ਕਿਹਾ ਹੈ ਕਿ ਵਾਹਿਗੁਰੂ ਜੀ ਦੀ ਬੰਦਗੀ ਕਰਨੀ ਹੈ ਗੁਰੂ ਦੀ ਮੱਤ ਦੇ ਰਾਹੀਂ, ਗੁਰੂ ਕੇ ਗਿਆਨ ਰਾਹੀਂ। ਵੈਸੇ ਰੱਬ ਨਾਲ ਬਹੁਤ ਲੋਕ ਜੁੜੇ ਨੇ, ਜਿੰਨੇ ਲੋਕ ਪਰਮਾਤਮਾ ਦੇ ਪਿਆਰ ਜੁੜੇ ਨੇ, ਜਦੋਂ ਸਮੁੱਚੀ ਦੁਨੀਆ ਦੇ ਅੰਦਰ ਮੁਲਾਂਕਣ ਕਰੀਏ dharmik ਲੋਕਾਂ ਦਾ, ਧਰਮੀ ਬੜੇ ਨੇ ਲੋਕ, ਧਰਮ ਸਥਾਨਾਂ ਤੇ ਬਹੁਤ ਇਕੱਠ ਹੁੰਦੇ ਨੇ, ਧਰਮ ਦੇ ਨਾਂ ਤੇ ਵੱਡੇ ਵੱਡੇ ਪ੍ਰੋਗਰਾਮ ਹੁੰਦੇ ਨੇ, ਧਰਮ ਦੇ ਨਾਂ ਤੇ ਬਹੁਤ ਲੋਕ ਜੰਗਲਾਂ 'ਚ ਬੈਠੇ, ਤੀਰਥਾਂ ਤੇ ਬੈਠੇ, ਪਹਾੜਾਂ ਤੇ ਬੈਠੇ ਸਰੀਰ ਨੂੰ ਕਸ਼ਟ ਦੇ ਰਹੇ ਨੇ। ਜੇ ਸਾਰੇ ਹੀ ਧਰਮੀ ਨੇ, ਫਿਰ ਧਰਤੀ ਤੇ ਇੰਨੀ ਪਰੇਸ਼ਾਨੀਆਂ ਕਿਉਂ ਨੇ? ਸਮਾਜ ਦਿਨੋਂ ਦਿਨ ਗਿਰਾਵਟ ਵੱਲ ਕਿਉਂ ਜਾ ਰਿਹਾ ਹੈ? ਜੇ ਸਾਰੇ ਧਰਮੀ ਨੇ, ਧਰਮ ਸਥਾਨਾਂ ਤੇ ਕਲ ਕਲੇਸ਼ ਹੈ, ਧਰਮੀ ਲੋਕ ਹੀ ਕਿਉਂ ਲੜਦੇ ਨੇ ਆਪਸ? ਜੇ ਸਾਰੇ ਧਰਮੀ ਨੇ, ਧਰਮੀ ਤੇ ਲੜਦਾ ਨਹੀਂ ਕਿਸੇ ਨਾਲ। ਧਰਮੀ ਤਾਂ ਇਹ ਕਹਿੰਦਾ ਹੈ ਕਿ ਮੰਦਾ ਕਿਸ ਨੂੰ ਆਖੀਏ ਜਾਂ ਤਿਸ ਬਿਨ ਕੋਈ ਨਾਹੀ। ਧਰਮੀ ਤੇ ਪਿਆਰ ਦਿੰਦਾ ਲੋਕਾਂ ਨੂੰ, ਧਰਮ ਲੜਾਉਂਦਾ ਨਹੀਂ ਹੈ। ਮਾਫ ਕਰਨਾ, ਜਦੋਂ ਰਾਜਨੀਤੀ ਧਰਮ ਤੇ ਹਾਵੀ ਹੋ ਜਾਂਦੀ, ਉਦੋਂ ਲੜਾਈ ਦਾ ਕਾਰਨ ਬਣਦਾ ਧਰਮ। ਧਰਮ ਲੜਾਉਂਦਾ ਨਹੀਂ ਹੈ। ਜਦੋਂ ਰਾਜਨੀਤਿਕ ਲੋਕ ਧਰਮ ਨੂੰ ਹਾਈਜੈਕ ਕਰ ਲੈਂਦੇ ਨੇ, ਉਦੋਂ ਧਰਮ ਲੋਕਾਂ 'ਚ ਲੜਾਈਆਂ ਪੈਦਾ ਕਰਦਾ, ਕਲੇਸ਼ ਪੈਦਾ ਕਰਦਾ। ਧਰਮ ਪਿਆਰ ਦਿੰਦਾ, ਧਰਮ ਇੱਕ ਜੀਵਨ ਜਾਚ ਹੈ, ਧਰਮ ਸ਼ਾਂਤੀ ਦਿੰਦਾ, ਧਰਮ ਸਾਡੇ ਸਮਾਜ ਨੂੰ ਇੱਕ ਸੋਹਣਿਆਂ ਬਣਾਉਣ ਦਾ ਸਾਧਨ ਹੈ, ਸਾਨੂੰ ਅੰਦਰੋਂ ਉੱਚਿਆਂ ਉਠਾਉਣ ਦਾ ਸਾਧਨ ਹੈ। ਇਸ ਕਰਕੇ ਧਰਮ ਜਿਹੜਾ, ਧਰਮੀ ਬੰਦਾ ਜਿਹੜਾ ਹੈ ਨਾ, ਉਹ ਡਰਾਏਗਾ ਨਹੀਂ ਕਦੀ ਕਿਸੇ ਨੂੰ। ਸਤਿਗੁਰੂ ਜੀ ਕਹਿੰਦੇ ਜਿਹੜਾ ਬੰਦਾ, ਮੈਂ ਬੇਨਤੀ ਕਰ ਰਿਹਾ ਸੀ ਕਿ ਬਹੁਤ ਲੋਕ ਧਰਮ ਦੇ ਨਾਂ ਤੇ ਰੱਬ ਵਾਲੇ ਬੰਨੇ ਲੱਗੇ ਨੇ, ਕੀ ਸਾਰੇ ਧਰਮੀ ਨੇ? ਜੇ ਸਾਰੇ ਧਰਮੀ ਹੋਣ ਤੇ ਧਰਤੀ ਵਾਕਈ ਸੱਚਖੰਡ ਬਣ ਜਾਣੀ ਚਾਹੀਦੀ, ਧਰਮਸਾਲ ਬਣ ਜਾਣੀ ਚਾਹੀਦੀ ਹੈ। ਪਰ ਜੇ ਇਹ ਧਰਤੀ ਧਰਮਸਾਲ ਨਹੀਂ ਬਣੀ, ਜੇ ਧਰਤੀ ਤੇ ਅਜੇ ਵੀ ਕਲ ਕਲੇਸ਼ ਹੈ, ਮਨੁੱਖ ਨੂੰ ਖਤਰਾ ਹੈ, ਜੇ ਮਨੁੱਖ ਹੀ ਮਨੁੱਖ ਤੋਂ ਡਰ ਰਿਹਾ ਹੈ, ਇਹਦਾ ਮਤਲਬ ਕਿ ਧਰਤੀ ਅਜੇ ਧਰਮਸਾਲ ਨਹੀਂ ਬਣੀ, ਨਰਕ ਵੱਲ ਨੂੰ ਵਧ ਰਹੀ ਹੈ। ਉਹਦਾ ਕਾਰਨ ਇਹ ਹੈ ਕਿ ਜੋ ਕੁਝ ਵੀ ਹੋ ਰਿਹਾ ਹੈ ਉਹ ਗੁਰੂ ਦੀ ਮੱਤ ਰਾਹੀਂ ਨਹੀਂ ਹੋ ਰਿਹਾ, ਉਹ ਆਪਣੀ ਮੱਤ ਰਾਹੀਂ ਹੋ ਰਿਹਾ। ਸਾਧ ਸੰਗ, ਗੁਰੂ ਦੀ ਮੱਤ ਦੇ ਰਾਹੀਂ ਪ੍ਰਮਾਤਮਾ ਨੂੰ ਯਾਦ ਕਰੋ। ਗੁਰਬਾਣੀ ਸਭ ਤੋਂ ਪਹਿਲਾਂ ਇਹ ਗੱਲ ਕਹਿੰਦੀ, ਮਨ ਚੋਂ ਹੰਕਾਰ ਦੂਰ ਕਰੋ। ਗੁਰੂ ਕਾ ਇੱਕ ਬਚਨ, ਜਿੰਨਾ ਚਿਰ ਅੰਤਰ ਹੰਕਾਰ ਦਾ ਕੰਡਾ ਹੋਏਗਾ ਨਾ, ਤੁਸੀਂ ਜੋ ਕੁਝ ਮਰਜ਼ੀ ਕਰੀ ਜਾਓ, ਤੁਹਾਨੂੰ ਕੰਡਾ ਚੁੱਭਦਾ ਹੀ ਰਹਿਣਾ। ਪਾਠ ਪੜ੍ਹਦਿਆਂ ਵੀ ਕੰਡਾ ਚੁੱਭਦਾ ਰਹਿਣਾ, ਸੇਵਾ ਕਰਦਿਆਂ ਵੀ ਕੰਡਾ ਚੁੱਭਦਾ ਰਹਿਣਾ, ਜਿੰਨਾ ਚਿਰ ਨਾਮ ਦਾ ਰਸ ਨਹੀਂ ਆਇਆ। ਜਦੋਂ ਅੰਦਰ ਨਾਮ ਦਾ ਰਸ ਗੁਰੂ ਦੀ ਕਿਰਪਾ ਸਦਕਾ ਵਸ ਗਿਆ, ਫਿਰ ਤੁਸੀਂ ਕੰਡਿਆਂ 'ਚ ਵੀ ਆਨੰਦ ਮਾਣੋਗੇ, ਫਿਰ ਤੁਸੀਂ ਤਤੀਆਂ ਤਵੀਆਂ ਤੇ ਵੀ ਆਨੰਦ ਮਾਣੋਗੇ, ਜਦੋਂ ਅੰਦਰ ਤੁਹਾਡੇ ਪਰਮਾਤਮਾ ਦਾ ਪਿਆਰ ਵਸ ਗਿਆ। ਸਾਹਿਬ ਜੀ ਕਹਿੰਦੇ ਨੇ, ਜਿੰਨੇ ਗੁਰੂ ਦੀ ਕਿਰਪਾ ਸਦਕਾ ਵਾਹਿਗੁਰੂ ਜੀ ਦਾ ਸਿਮਰਨ ਕੀਤਾ ਹੈ ਨਾ, ਸਤਿਗੁਰੂ ਦੇ ਉਪਦੇਸ਼ ਰਾਹੀਂ ਜਿਹੜਾ ਵਾਹਿਗੁਰੂ ਜੀ ਦੀ ਬੰਦਗੀ ਚੱਲਿਆ, ਜਾਂ ਗੁਰੂ ਕੇ ਉਪਦੇਸ਼ ਰਾਹੀਂ ਜਿਹਨੇ ਜੀਵਨ ਆਪਣਾ ਢਾਲ ਲਿਆ, ਉਸ ਮਨੁੱਖ ਦਾ ਜੀਵਨ ਸਫਲ ਹੈ, ਉਹਦਾ ਆਉਣਾ ਪ੍ਰਵਾਨ ਹੈ। ਆਇਆ ਸਫਲ ਤਾਹੂ ਕੋ ਗਨੀਐ, ਜਾਸ ਰਸਨ ਹਰ ਹਰ ਮੁਖ ਭਨੀਐ, ਆਏ ਬਸੇ ਸਾਧੂ ਕੇ ਸੰਗੈ, ਅਨ ਦਿਨ ਨਾਮ ਧਿਆਵੇ ਰੰਗੇ। ਆਉਣਾ ਉਹਨਾਂ ਦਾ ਪ੍ਰਵਾਨ ਹੈ ਜਿਹੜੇ ਸਤਿਗੁਰੂ ਦੇ ਰਾਹੀਂ ਵਾਹਿਗੁਰੂ ਜੀ ਦਾ ਸਿਮਰਨ ਕਰਦੇ ਨੇ। ਵਾਹਿਗੁਰੂ ਜੀ ਦੇ ਸਿਮਰਨ ਦਾ ਅਰਥ ਇਹ ਹੈ ਜਿਹੜੇ ਵਾਹਿਗੁਰੂ ਜੀ ਵਰਗੇ ਬਣ ਗਏ। ਵਾਹਿਗੁਰੂ ਜੀ ਪਰਉਪਕਾਰੀ ਨੇ, ਸਿਮਰਨ ਕਰਨ ਵਾਲਾ ਵੀ ਪਰਉਪਕਾਰੀ ਬਣ ਜਾਏ। ਵਾਹਿਗੁਰੂ ਜੀ ਸਾਰਿਆਂ ਨਾਲ ਸਮਦ੍ਰਿਸ਼ਟੀ ਵਰਤਦੇ ਨੇ, ਸਿਮਰਨ ਕਰਨ ਵਾਲਾ ਵੀ ਸਮਦ੍ਰਿਸ਼ਟੀ ਵਰਤੇ। ਜੇ ਵਾਹਿਗੁਰੂ ਜੀ ਦੇ ਸੁਭਾਅ ਨੂੰ ਜਾਣਨਾ ਹੈ ਤੇ ਵਾਹਿਗੁਰੂ ਦੇ ਬਣਾਏ ਸੂਰਜ ਨੂੰ ਦੇਖ ਲਓ, ਹਵਾ ਨੂੰ ਦੇਖ ਲਓ, ਅੱਗ ਨੂੰ ਦੇਖ ਲਓ, ਧਰਤੀ ਨੂੰ ਦੇਖ ਲਓ, ਇਹ ਸਾਰਿਆਂ ਨਾਲ ਬਰਾਬਰ ਦਾ ਵਿਹਾਰ ਕਰਦੇ ਨੇ। ਰੱਬ ਦਾ ਪਿਆਰਾ ਵੀ ਬ੍ਰਹਮ ਗਿਆਨੀ ਸਦਾ ਨਿਰਲੇਪ ਜੈਸੇ ਜਲ ਮੈਂ ਕਮਲ ਅਲੇਪ, ਬ੍ਰਹਮ ਗਿਆਨੀ ਸਦਾ ਨਿਰਦੋਖ ਜੈਸੇ ਸੂਰ ਸਰਬ ਕੋ ਸੋਖ। ਜਿਵੇਂ ਸੂਰਜ ਦਾ ਸੁਭਾਅ ਹੈ, ਅੱਗ ਦਾ ਸੁਭਾਅ ਹੈ, ਧਰਤੀ ਦਾ ਸੁਭਾਅ, ਰੱਬ ਦੇ ਪਿਆਰੇ ਦਾ ਸੁਭਾਅ ਵੀ ਇਹੋ ਜਿਹਾ ਬਣ ਜਾਂਦਾ ਹੈ। ਉਸ ਮਨੁੱਖ ਦਾ ਜੀਵਨ ਸਫਲ ਹੈ ਜਿਹੜਾ ਗੁਰੂ ਰਾਹੀਂ ਵਾਹਿਗੁਰੂ ਜੀ ਦੇ ਪਿਆਰ ਵਿੱਚ ਜੁੜ ਜਾਂਦਾ ਹੈ।